ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਇਹ ਗੁਰਦੁਆਰਾ ਤਰਨਤਾਰਨ ਸਾਹਿਬ ਹੈ। ਬਠਿੰਡਾ ਰੋਡ ਤੇ ਇਹ ਗੁਰਦੁਆਰਾ ਸਥਿਤ ਹੈ ਤੇ ਸ਼੍ਰੀ ਮੁਕਤਸਰ ਸਾਹਿਬ ਸ਼ਹਿਰ ਦੇ ਵਿੱਚ ਸਥਿਤ ਗੁਰਦੁਆਰਾ ਸਾਹਿਬ ਹੈ। ਇਸ ਅਸਥਾਨ ਤੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਜਦੋਂ ਖਿਦਰਾਣੇ ਦੀ ਢਾਬ ਦਾ ਜੰਗ ਹੋਇਆ ਸੀ, ਉਸ ਸਮੇਂ, ਜਿਸ ਨੂੰ ਕਿ ਅੱਜ ਸ਼੍ਰੀ ਮੁਕਤਸਰ ਸਾਹਿਬ ਕਹਿੰਦੇ ਨੇ, ਤੇ ਇਸ ਅਸਥਾਨ ਤੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਦੋਂ ਤਲਵੰਡੀ ਸਾਬੋ ਕੀ ਜਾਂਦੇ ਸਨ ਤਾਂ ਇਸ ਅਸਥਾਨ ਤੇ ਰੁਕੇ ਤੇ ਸਿੰਘਾਂ ਨੇ ਇੱਥੇ ਰੁਕਣ ਦਾ ਕਾਰਨ ਪੁੱਛਿਆ ਤੇ ਗੁਰੂ ਸਾਹਿਬ ਨੇ ਕਿਹਾ, ਇਸ ਅਸਥਾਨ ਤੇ ਬਹੁਤ ਜ਼ਿਆਦਾ ਰਿਸ਼ੀ ਮੁਨੀਆਂ ਨੇ ਤਪ ਕੀਤਾ ਹੈ। ਇੱਥੇ ਹੀ ਇੱਕ ਟੋਭਾ ਸੀ, ਜਿਸ ਸਥਾਨ ਤੇ ਹੁਣ ਸਰੋਵਰ ਬਣਿਆ ਹੈ। ਤੇ ਹੁਣ ਇੱਥੇ ਗੁਰੂ ਸਾਹਿਬ ਦੇ ਹੁਕਮਾਂ ਦੇ ਪੂਰਨਿਆਂ ਤੇ ਇੱਥੇ ਬਹੁਤ ਜ਼ਿਆਦਾ ਮੁਰਾਦਾਂ ਪੂਰੀਆਂ ਹੁੰਦੀਆਂ ਹਨ, ਜਿਸ ਕਰਕੇ ਐਤਵਾਰ ਨੂੰ ਇੱਥੇ ਮੇਲਾ ਭਰਦਾ ਹੈ ਤੇ ਬਹੁਤ ਸੰਗਤਾਂ ਆਉਂਦੀਆਂ ਹਨ ਤੇ ਆਪਣੀ ਸ਼ਰਧਾ ਭਾਵਨਾ ਦੇ ਨਾਲ ਆਪਣੀਆਂ ਮੁਰਾਦਾਂ ਪਾਉਂਦੀਆਂ ਹਨ। ਪਿਆਰੇ ਸਾਧ ਸੰਗਤ ਜੀ, ਇੱਥੇ ਕੋਈ ਵੀ ਰੋਗ ਚਮੜੀ ਦਾ ਹੋਵੇ, ਕਿਸੇ ਪ੍ਰਕਾਰ ਦਾ ਰੋਗ ਹੋਵੇ, ਇੱਥੇ ਇਸ਼ਨਾਨ ਕਰਨ ਦੇ ਨਾਲ ਤੇ ਅਰਦਾਸ ਕਰਨ ਦੇ ਨਾਲ ਉਸ ਦਾ ਹੱਲ ਹੋ ਜਾਂਦਾ ਹੈ ਤੇ ਉਹ ਰੋਗ ਖਤਮ ਹੋ ਜਾਂਦੇ ਨੇ। ਪਿਆਰੇ ਸਾਧ ਸੰਗਤ ਜੀ, ਤੇ ਜ਼ਰੂਰ ਇਸ ਸਥਾਨ ਤੇ ਤੁਸੀਂ ਦਰਸ਼ਨ ਕਰੋ ਤੇ ਆਪਣੀਆਂ ਮੁਰਾਦਾਂ ਪੂਰੀਆਂ ਪਾਓ ਤੇ ਜ਼ਰੂਰ ਪਰਮਾਤਮਾ ਦੇ ਨਾਲ ਜੁੜਨਾ ਚਾਹੀਦਾ। ਵਾਹਿਗੁਰੂ ਜੀ ਕਾ।